ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸੁਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ, ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾਉ, ਗੁਰੂ ਵਿਟੋ ਵਾਰਿਆ ਜਿਸ ਮਿਲ ਸੱਚ ਸੁਭਾਉ ਰਹਾਉ। ਸਗਨ ਅਪਸਗੁਨ ਤਿਸ ਕੋ ਲੱਗੈ ਜਿਸ ਚੀਤ ਨ ਆਵੈ, ਤਿਸ ਜਮ ਨੇੜ ਨ ਆਵਈ ਜੋ ਹਰ ਪ੍ਰਭ ਭਾਵੈ। ਪੁੰਨ ਦਾਨ ਜਪ ਤਪ ਜੇਤੇ ਸਭ ਊਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਭੈ ਬਿਨਸੇ ਬ੍ਰਹਮੋ ਗਏ ਕੋ ਦਿਸੈ ਨ ਬੀਆ, ਨਾਨਕ ਰਾਖੇ ਪਾਰ ਬ੍ਰਹਮ ਫਿਰ ਦੂਖ ਨ ਥੀਆ। ਭੈ ਬਿਨਸੇ ਬ੍ਰਹਮੋ ਗਏ ਕੋ ਦਿਸੈ ਨ ਬੀਆ, ਨਾਨਕ ਰਾਖੇ ਪਾਰ ਬ੍ਰਹਮ ਫਿਰ ਦੂਖ ਨ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਜੋ ਵਿਚਾਰ ਬਖਸ਼ਿਸ਼ ਕੀਤੇ ਆ। ਆਸਾ ਰਾਗ ਹੈ, ਆਸਾ ਰਾਗ ਦਾ ਕਾਫੀ ਦਾ ਅਠਾਰਵਾਂ ਸ਼ਬਦ ਤੇ ਲੜੀਵਾਰ ਆਸਾ ਰਾਗ ਦਾ ਇੱਕ ਸੌ ਵੀਹ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਕ ਚਾਰ ਸੌ ਚਾਰ ਸੌ ਇੱਕ ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾਊ। ਕਹਿੰਦੇ ਮੈਂ ਆਪਣੇ ਗੁਰੂ ਤੋਂ ਬਲਿਹਾਰੀ ਕੁਰਬਾਨ ਜਾਣਾ ਕਰਦਾ, ਸਦਾ ਸਦਾ ਲਈ ਬਲਿਹਾਰ ਜਾਣਾ। ਕਿਉਂ ਕੁਰਬਾਨ ਜਾਣਾ? ਗੁਰੂ ਵਿਟੋ ਵਾਰਿਆ ਜਿਸ ਮਿਲ ਸੱਚ ਸੁਭਾਉ ਰਹਾਉ। ਗੁਰੂ ਨੂੰ ਮਿਲ ਕੇ, ਗੁਰੂ ਵਿਟੋਂ ਭਾਵ ਮੈਂ ਗੁਰੂ ਤੋਂ ਆਪਣੇ ਤੋਂ ਕੁਰਬਾਨ ਜਾਣਾ ਕਰਦਾ, ਬਲਿਹਾਰਣੇ ਜਾਂਦਾ ਹਾਂ, ਆਪਣੇ ਗੁਰੂ ਕੁਰਬਾਨ ਜਾਂਦਾ ਹਮੇਸ਼ਾ ਹਮੇਸ਼ਾ ਲਈ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਣਾ, ਜਿਸ ਨੂੰ ਮਿਲ ਕੇ ਨਾਮ ਰੂਪੀ ਅਰਥਾਤ ਸੱਚਾ ਪ੍ਰਯੋਜਨ ਪਰਮਾਤਮਾ ਨੂੰ ਮਿਲਣ ਦਾ ਪਾ ਲਿਆ, ਹੋਰ ਕਿਸੇ ਥਾਂ ਤੋਂ ਮੈਨੂੰ ਨਹੀਂ ਮਿਲਿਆ, ਇਹ ਮੇਰੇ ਸੱਚੇ ਸਤਿਗੁਰੂ ਨੂੰ ਮਿਲ ਕੇ ਹੀ ਇਹ ਮੈਨੂੰ ਮਿਲਣਾ ਕੀਤਾ ਹੈ। ਇਸ ਲਈ ਮੈਂ ਆਪਣੇ ਗੁਰੂ ਤੋਂ ਬਲਿਹਾਰਣੇ ਸਦਾ ਸਦਾ ਕੁਰਬਾਨ ਜਾਣਾ ਕਰਦਾ ਹਾਂ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਸੁਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਊ। ਸੁਖ ਸਹਿਜ ਕਹਿੰਦੇ ਹਰ ਤਰ੍ਹਾਂ ਦਾ ਮਾਨਸਿਕ ਸੁੱਖ ਮਿਲ ਗਿਆ, ਸਹਿਜ ਅਵਸਥਾ ਮਿਲ ਗਈ, ਮਨ ਟਿਕਾਊ ਵਿੱਚ ਆ ਗਿਆ, ਆਨੰਦ ਜੋ ਹਰ ਵੇਲੇ ਚੌਵੀ ਸੌ ਘੰਟੇ ਆਨੰਦਮਈ ਆ ਮਨ, ਘਣਾ ਬਹੁਤ ਜ਼ਿਆਦਾ ਆਨੰਦ ਹੈ, ਬਹੁਤ ਜ਼ਿਆਦਾ ਸੁੱਖ ਹੈ। ਹਰ ਕੀਰਤਨ ਗਾਓ ਕਦੋਂ? ਜਦੋਂ ਹਰੀ ਦੀ ਵਡਿਆਈ, ਹਰੀ ਦੀ ਕੀਰਤੀ, ਹਰੀ ਦੀ ਉਸਤਤੀ ਕਰਨੀ ਕੀਤੀ ਹੈ। ਗ੍ਰਹਿ ਨਿਵਾਜੇ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ।
ਗ੍ਰਹਿ ਨਿਵਾਰੇ। ਜਦੋਂ ਮੇਰੇ ਸਤਿਗੁਰੂ, ਕਿਉਂਕਿ ਇੱਥੇ ਅਨਵੇ ਅਰਥ ਹੋਣਗੇ, ਜਦੋਂ ਮੇਰੇ ਸਤਿਗੁਰੂ ਨੇ ਆਪਣਾ ਨਾਮ ਦਿੱਤਾ ਹੈ, ਮੇਰੇ ਗ੍ਰਹਿ ਸਵਾਰ ਦਿੱਤਾ ਹੈ, ਭਾਵ ਪੰਜ ਭੌਤਿਕ ਸਰੀਰ ਸਵਾਰ ਦਿੱਤਾ ਹੈ, ਆਇਆ ਵੀ ਇਸ ਸੰਸਾਰ 'ਚ ਸਫਲਾ ਕਰ ਦਿੱਤਾ ਹੈ ਮੇਰੇ ਗੁਰੂ ਨੇ। ਬਲਿਹਾਰੀ ਗੁਰ ਆਪਣੀ ਸਦ ਸਦ ਬਲ ਜਾਊ, ਗੁਰੂ ਵਿਟੋ ਹੋ ਵਾਰਿਆ ਜਿਸ ਮਿਲ ਸੱਚ ਸੁਆਉ ਰਹਾਉ। ਮੈਂ ਆਪਣੇ ਗੁਰੂ ਤੋਂ ਬਲਿਹਾਰਣੇ ਹਮੇਸ਼ਾ ਹਮੇਸ਼ਾ ਲਈ ਕੁਰਬਾਨ ਹਾਂ। ਗੁਰੂ ਤੋਂ ਹਮੇਸ਼ਾ ਲਈ ਆਪਣੇ ਸਰੀਰ ਕਰਕੇ ਬਲਿਹਾਰਣੇ ਜਾਣਾ, ਗੁਰੂ ਤੋਂ ਕੁਰਬਾਨ ਜਾਣਾ ਕਰਦਾ, ਵਾਰਨੇ ਜਾਣਾ। ਕਿਉਂ? ਕਿਉਂਕਿ ਜਿਸ ਨੂੰ ਮਿਲ ਕੇ ਸੱਚ ਦੀ ਪਛਾਣ ਹੋ ਗਈ, ਸੱਚ ਨਾਲ ਸੋਝੀ ਪੈ ਗਈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਸਗੁਣ ਅਪਸਗੁਣ ਤਿਸ ਕੋ ਲੱਗੈ ਜਿਸ ਚੀਤ ਨ ਆਵੈ। ਕਹਿੰਦੇ ਸ਼ਗਨ ਅਪਸ਼ਗਨ ਉਸ ਨੂੰ ਹੀ ਲੱਗਦਾ ਹੈ ਜਿਹਨੂੰ ਪ੍ਰਮਾਤਮਾ ਯਾਦ ਨਹੀਂ ਆਉਂਦਾ। ਦੁੱਖ ਤਦੇ ਜਦ ਵਿਸਰ ਜਾਵੈ। ਕਹਿੰਦੇ ਉਦੋਂ ਹੀ ਦੁੱਖ ਲੱਗਦਾ ਹੈ, ਉਦੋਂ ਹੀ ਸ਼ਗਨ ਅਪਸ਼ਗਨ ਲੱਗਦਾ ਹੈ ਜਦੋਂ ਪਰਮਾਤਮਾ ਦਾ ਨਾਮ ਵਿਸਰ ਜਾਏ, ਪਰਮਾਤਮਾ ਭੁੱਲ ਜਾਏ। ਤਿਸ ਜਮ ਨੇੜ ਨ ਆਵਈ ਜੋ ਹਰ ਪ੍ਰਭ ਭਾਵੈ। ਉਹਦੇ ਨੇੜੇ ਜਮਦੂਤ ਨਹੀਂ ਆਉਂਦੇ। ਕਿਹਦੇ ਨੇੜੇ? ਉਹਨੂੰ ਮੌਤ ਦਾ ਡਰ ਨਹੀਂ ਸਤਾਉਂਦਾ। ਜੋ ਹਰ ਪ੍ਰਭ ਭਾਵੈ, ਜੋ ਆਪਣੇ ਹਰੀ ਪਰਮਾਤਮਾ ਨੂੰ ਭਾ ਗਿਆ, ਜਿਹੜਾ ਉਹਨੂੰ ਚੰਗਾ ਲੱਗਿਆ, ਉਹਨੂੰ ਫਿਰ ਕਿਸੇ ਤਰ੍ਹਾਂ ਦਾ ਸ਼ਗਨ ਅਪਸ਼ਗਨ ਨਹੀਂ ਲੱਗਦਾ। ਸਤਿਗੁਰੂ ਕਹਿੰਦੇ ਨੇ ਜੋ ਜਿਹੜਾ ਉਹਨੂੰ ਭਾ ਜਾਏ, ਬਸ ਸ਼ਰਤ ਇੰਨੀ ਹੈ, ਉਹਨੂੰ ਭਾਏ। ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਪਰਮਾਤਮਾ ਨੂੰ ਭਾਇਆ ਤਾਂ ਨਾ, ਪਰਮਾਤਮਾ ਨੂੰ ਚੰਗਾ ਲੱਗੇਗਾ ਤਾਂ ਭਾਈ। ਪੁੰਨ ਦਾਨ ਜਪ ਤਪ ਜੇਤੇ ਸਭ ਉਪਰ ਨਾਮ। ਪੁੰਨ ਕਰਨਾ, ਕਿਸੇ ਨੂੰ ਦਾਨ ਦੇਣਾ, ਅੰਨ ਦੇਣਾ, ਬਸਤਰ ਦੇਣੇ, ਹੋਰ ਸੇਵਾ ਪੁੰਨ ਕਰਨਾ, ਜਪ ਕਰਨਾ, ਤਪ ਹਠ ਜੋਗ ਕਰਨਾ, ਜੇਤੇ ਜੋ ਕੁਝ ਸਾਰੇ ਕਰਮ ਕਾਂਡ ਨੇ, ਸਭ ਉੱਪਰ ਨਾਮ, ਸਭ ਤੋਂ ਸ੍ਰੇਸ਼ਟ ਊਤਮ ਨਾਮ, ਸਭ ਤੋਂ ਸ੍ਰੇਸ਼ਟ ਕੰਮ ਹੀ ਉੱਪਰ ਪ੍ਰਮਾਤਮਾ ਦਾ ਨਾਮ ਹੈ। ਸਭ ਤੋਂ ਉੱਤਮ ਨਾਮ ਪ੍ਰਮਾਤਮਾ ਹੀ, ਪ੍ਰਮਾਤਮਾ ਦਾ ਨਾਮ ਜਪਣਾ ਹੀ ਸਭ ਤੋਂ ਉੱਤਮ ਕੰਮ ਹੈ। ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਕਹਿੰਦੇ ਹਰ ਰਸਨਾ ਦੇ ਨਾਲ ਜਿਹੜਾ ਹਰੀ ਦਾ ਨਾਮ ਜਪਦਾ ਹੈ, ਹਰੀ ਨੂੰ ਰਸਨਾ ਨਾਲ ਜਪਣਾ ਕਰਦਾ ਹੈ, ਜੋ ਜਿਹੜਾ ਵੀ ਜਪਦਾ ਹੈ, ਤਿਸ ਪੂਰਨ ਕਾਮ, ਕਿਹੜਾ ਕੰਮ ਉਹਦਾ ਪੂਰਾ ਨਾ ਹੋਵੇ, ਸਾਰੇ ਉਹਦੇ ਕਾਰਜ ਰਾਸ ਹੋ ਜਾਂਦੇ ਨੇ। ਪੈ ਬਿਨਸੇ ਭ੍ਰਮ ਮੋਹ ਗਏ ਕੋ ਦਿਸੈ ਨ ਬੀਆ। ਫਿਰ ਉਹਦੇ ਸਾਰੇ ਤਰ੍ਹਾਂ ਦੇ ਸੱਤ ਤਰ੍ਹਾਂ ਦੇ ਭੈ ਮੰਨੇ ਨੇ, ਪੰਜ ਤਰ੍ਹਾਂ ਦੇ ਭਰਮ ਮੰਨੇ ਨੇ, ਮੋਹ ਇਹ ਸਭ ਖਤਮ ਹੋ ਜਾਂਦੇ ਨੇ, ਕਿਉਂਕਿ ਉਹਨੂੰ ਇਹ ਪਤਾ ਲੱਗ ਜਾਂਦਾ ਗਹਿ ਗਤ ਪਰਿਓ ਕੁਟੰਬ ਕੈ ਕੰਠ ਹੈ ਰਹਿ ਗਿਓ ਰਾਮ, ਆਏ ਪਰੇ ਧਰਮ ਰਾਏ ਕੇ ਵਿਚੈ ਧੂਮਾ ਧਾਮ। ਉਹਨੂੰ ਪਤਾ ਹੈ ਵੀ ਇਸ ਧੂਮਾ ਧਮਾਈ 'ਚ ਹੈ ਹਾਸੇ ਖੇਡੇ 'ਚ ਰਾਮ ਜਪਣਾ ਭੁੱਲ ਜਾਂਦਾ, ਹੋਰ ਸਭ ਕੁਝ ਯਾਦ ਰਹਿੰਦਾ। ਸਾਰੇ ਤਰ੍ਹਾਂ ਦੇ ਭਰਮ ਭੁਲੇਖੇ, ਮੋਹ, ਲੋਭ, ਲਾਲਚ ਸਭ ਭੁੱਲ ਜਾਂਦਾ, ਛੱਡ ਦਿੰਦਾ ਹੈ। ਦਿਸੈ ਨਾ ਬੀਆ ਕੋ ਦਿਸੈ ਨਾ ਬੀਆ, ਇਹਨੂੰ ਉਹ ਪਰਮਾਤਮਾ ਤੋਂ ਇਲਾਵਾ ਕੋਈ ਨਹੀਂ ਦਿਖਦਾ ਜਿਹਦੇ ਨਾਲ ਪ੍ਰੀਤੀ ਪਾਵੇ, ਇੱਕ ਪਰਮਾਤਮਾ ਨਾਲ ਪ੍ਰੀਤੀ ਪਾਣੀ ਕਰਦਾ ਹੈ। ਨਾਨਕ ਰਾਖੇ ਪਾਰ ਬ੍ਰਹਮ ਫਿਰ ਦੂਖ ਨਾ ਥੀਆ। ਨਾਨਕ ਰਾਖੇ ਪਾਰ ਬ੍ਰਹਮ, ਕਹਿੰਦੇ ਭਾਈ ਧੰਨ ਗੁਰੂ ਅਰਜਨ ਸਾਹਿਬ ਜੀ ਸ਼ਬਦ ਦੀ ਸਮਾਪਤੀ ਕਰਦੇ ਕਹਿੰਦੇ ਨੇ, ਜਿਹਨੂੰ ਪਰਮਾਤਮਾ ਨਾਨਕ ਦਾਸ ਨਾਨਕ ਕਹਿੰਦਾ ਭਾਈ ਜਿਹਦਾ ਨਾਮ ਜਪਦਾ ਹੈ ਉਹਨੂੰ ਪਰਮਾਤਮਾ ਆਪ ਰੱਖਣਾ ਕਰਦਾ ਹੈ, ਫਿਰ ਦੁੱਖ ਨਾ ਥੀਆ, ਕਿਸੇ ਤਰ੍ਹਾਂ ਦਾ ਵੀ ਫਿਰ ਉਹਨੂੰ ਦੁੱਖ ਨਹੀਂ ਲੱਗਦਾ, ਕਿਸੇ ਤਰ੍ਹਾਂ ਦਾ ਤਈਆ ਤਾਪ ਨਹੀਂ ਲੱਗਦਾ, ਕਿਸੇ ਤਰ੍ਹਾਂ ਦਾ ਕੋਈ ਉਹਨੂੰ ਸ਼ਗਨ ਅਪਸ਼ਗਨ ਨਹੀਂ ਲੱਗਦਾ। ਜੇ ਅਸੀਂ ਵੀ ਸ਼ਗਨਾਂ ਅਪਸ਼ਗਨਾਂ 'ਚ ਸਤਿਗੁਰੂ ਕਹਿੰਦੇ ਨੇ ਫਿਰ ਸੁਖੀ ਨਹੀਂ ਹੈ, ਸਭ ਤੋਂ ਜ਼ਿਆਦਾ ਦੁਖੀ ਹੈ ਭਾਈ। ਪਰ ਪਰਮਾਤਮਾ ਉਹਨੂੰ ਹੀ ਰੱਖਦਾ ਹੈ ਜਿਹੜਾ ਨਾਮ ਜਪਦਾ, ਫਿਰ ਕਿਸੇ ਤਰ੍ਹਾਂ ਦਾ ਉਹਨੂੰ ਦੁੱਖ ਨਹੀਂ ਉਸ ਸਤਾ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਦਿਓ, ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।